ਸਾਨੂੰ ਸਿਰਫ ਇੰਨਾ ਪਤਾ ਕਿ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ, ਪਰ ਅੱਜ ਅਸੀਂ ਗੱਲ ਕਰਾਂਗੇ ਉਹਨਾਂ 11 ਤਸੀਹਿਆਂ ਦੀ ਜਿਨ੍ਹਾਂ ਬਾਰੇ ਸਾਡੇ 90% ਸਿੱਖ ਵੀ ਨਹੀਂ ਜਾਣਦੇ। ਸੋ ਗੱਲ ਕਰੀਏ ਪਹਿਲੇ ਤਸੀਹੇ ਦੀ, ਜਦੋਂ ਗੰਗੂ ਦੁਆਰਾ ਉਹਨਾਂ ਦੀ ਮਾਇਆ ਵਾਲੀ ਪੋਟਲੀ ਲੈ ਕੇ ਉਲਟਾ ਉਹਨਾਂ ਤੇ ਹੀ ਗੁੱਸਾ ਉਤਾਰਿਆ ਤੇ ਬਾਹਰੋਂ ਦਰਵਾਜ਼ਾ ਬੰਦ ਕਰਕੇ ਮੁਗਲਾਂ ਨੂੰ ਸ਼ਿਕਾਇਤ ਕਰ ਦਿੱਤੀ। ਤੇ ਦੂਸਰਾ, ਉਹਨਾਂ ਨੂੰ ਮੋਰਿੰਡੇ ਲੈ ਕੇ ਜਾਣ ਤੋਂ ਪਹਿਲਾਂ ਬੋਰੀਆਂ ਵਿੱਚ ਬੰਦ ਕਰਕੇ ਘੋੜਿਆਂ ਤੇ ਲੱਦਿਆ ਗਿਆ ਤੇ Mata gujri ji ਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਮਿਰਚਾਂ ਵਾਲਾ ਕੱਪੜਾ ਉਹਨਾਂ ਦੇ ਮੂੰਹ ਤੇ ਬੰਨ੍ਹਿਆ ਗਿਆ। ਹੁਣ ਤੀਸਰਾ, ਦੋ ਸਰਕਾਰੀ ਅਫਸਰਾਂ ਨੇ ਇਨਾਮ ਲੈਣ ਵਾਸਤੇ ਸਾਹਿਬਜ਼ਾਦਿਆਂ ਨੂੰ ਤੂਤ ਦੀ ਛਟੀ ਨਾਲ ਕੁੱਟਿਆ ਤੇ ਉਹਨਾਂ ਨੂੰ ਇਸਲਾਮ ਕਬੂਲਣ ਲਈ ਕਿਹਾ, ਪਰ ਉਹਨਾਂ ਇਸਲਾਮ ਨਹੀਂ ਕਬੂਲਿਆ। ਫਿਰ ਚੌਥਾ ਤਸੀਹਾ, ਜਦੋਂ ਸਾਹਿਬਜ਼ਾਦਿਆਂ ਨੂੰ ਇੱਕ ਦਰਖਤ ਨਾਲ ਬੰਨ੍ਹ ਕੇ ਗੁਲੇਲ ਨਾਲ ਨਿਸ਼ਾਨੇ ਲਾ ਕੇ ਉਹਨਾਂ ਨੂੰ ਜ਼ਖਮ ਦਿੱਤੇ ਗਏ। ਫਿਰ ਪੰਜਵਾਂ ਤਸੀਹਾ, ਮੋਰਿੰਡੇ ਤੋਂ ਸਰਹੰਦ ਲਿਜਾਣ ਲੱਗੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਤੋਰ ਕੇ ਲਿਜਾਇਆ ਗਿਆ ਤੇ ਰਸਤੇ ਵਿੱਚ ਜਦੋਂ ਸਾਹਿਬਜ਼ਾਦੇ ਤੁਰਦੇ ਤੁਰਦੇ ਥੱਕ ਜਾਂਦੇ ਤਾਂ ਉਹਨਾਂ ਨੂੰ ਧੱਕੇ ਨਾਲ ਕੁੱਟ ਕੇ ਤੋਰਿਆ ਜਾਂਦਾ। ਫਿਰ ਛੇਵਾਂ ਤਸੀਹਾ, ਜਦੋਂ ਉਹ ਸਰਹੰਦ ਪਹੁੰਚੇ ਤਾਂ Mata gujri ji ਅਤੇ ਸਾਹਿਬਜ਼ਾਦਿਆਂ ਨੂੰ ਘੁਮਾ ਕੇ ਜਲੂਸ ਕੱਢਿਆ ਗਿਆ। ਫਿਰ ਸੱਤਵਾਂ ਤਸੀਹਾ, ਉਹਨਾਂ ਨੂੰ ਕੜਾਕੇ ਦੀ ਠੰਡ ਵਿੱਚ ਸਭ ਤੋਂ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਅੱਠਵਾਂ ਤਸੀਹਾ ਠੰਡੇ ਬੁਰਜ ਵਿੱਚ ਹੀ ਵਾਪਰਿਆ, ਜਦੋਂ ਉਹਨਾਂ ਨੂੰ ਪਤਲੇ ਕੱਪੜਿਆਂ ਵਿੱਚ ਬਿਨਾਂ ਕਿਸੇ ਗਰਮ ਕੱਪੜਿਆਂ ਤੋਂ ਭੁੱਖੇ ਪਿਆਸੇ ਰੱਖਿਆ ਗਿਆ। ਹੁਣ ਨੌਵਾਂ ਤਸੀਹਾ, ਜਦੋਂ ਉਹਨਾਂ ਨੂੰ ਜਿਉਂਦਿਆਂ ਹੀ ਦੀਵਾਰ ਵਿੱਚ ਚਿਣ ਦਿੱਤਾ ਗਿਆ। ਪਰ ਇਸ ਦੌਰਾਨ ਅਤੇ ਇਸ ਤੋਂ ਬਾਅਦ ਜੋ ਤਸੀਹੇ ਦਿੱਤੇ ਗਏ, ਉਹ ਸੁਣ ਕੇ ਸਾਡਾ ਦਿਲ ਕੰਬ ਜਾਂਦਾ ਹੈ। ਦਰਅਸਲ ਜਦੋਂ ਉਹਨਾਂ ਨੂੰ ਜਿਉਂਦਿਆਂ ਦੀਵਾਰ ਵਿੱਚ ਚਿਣਿਆ ਜਾ ਰਿਹਾ ਸੀ, ਉਸ ਵਕਤ ਸਾਹਿਬਜ਼ਾਦਿਆਂ ਦੇ ਗੋਡਿਆਂ ਕੋਲੋਂ ਇੱਟ ਬਾਹਰ ਨੂੰ ਨਿਕਲ ਰਹੀ ਸੀ, ਤਾਂ ਜ਼ਾਲਮ ਕਾਜੀ ਦੇ ਹੁਕਮ ਤੇ ਜਲਾਦਾਂ ਨੇ ਉਹਨਾਂ ਦੇ ਗੋਡੇ ਛਿੱਲ ਦਿੱਤੇ। ਤੇ ਅਖੀਰ 11ਵਾਂ ਤਸੀਹਾ ਉਸ ਵਕਤ ਵਾਪਰਿਆ ਜਦੋਂ ਇੱਕ ਤੇਜ਼ ਤੂਫਾਨ ਨਾਲ ਦੀਵਾਰ ਡਿੱਗ ਪਈ। ਹੁਣ ਸਾਹਿਬਜ਼ਾਦਿਆਂ ਦੇ ਸਵਾਸ ਚੱਲਦੇ ਦੇਖ ਕੇ ਇਹਨਾਂ ਪਾਪੀਆਂ ਨੇ ਅੱਧਮੋਏ ਸਾਹਿਬਜ਼ਾਦਿਆਂ ਨੂੰ ਉਹਨਾਂ ਦੀਆਂ ਗਰਦਨਾਂ ਉੱਤੇ ਖੰਜਰ ਫੇਰ ਕੇ ਸ਼ਹੀਦ ਕਰ ਦਿੱਤਾ। ਹੁਣ ਤੁਸੀਂ ਦੇਖੋ ਕਿ ਉਸ ਸਮੇਂ ਜ਼ਾਲਮ ਨੇ ਛੋਟੇ ਸਾਹਿਬਜ਼ਾਦਿਆਂ ਉੱਤੇ ਜੋ ਜ਼ੁਲਮ ਕੀਤਾ, ਉਹ ਅੱਜ ਤੱਕ ਦੇ ਇਤਿਹਾਸ ਦਾ ਸਭ ਤੋਂ ਘਿਨਾਉਣਾ ਜ਼ੁਲਮ ਹੈ। ਪਰ ਧੰਨ ਜਿਗਰੇ ਸੀ ਉਹਨਾਂ ਸਾਹਿਬਜ਼ਾਦਿਆਂ ਦੇ, ਜਿਨ੍ਹਾਂ ਨੇ ਇੰਨੇ ਕਸ਼ਟ ਸਹਿ ਕੇ ਵੀ ਜ਼ਾਲਮ ਦੀ ਈਨ ਨਹੀਂ ਮੰਨੀ। ਇਸ ਲਈ ਪੂਰੀ ਕਾਇਨਾਤ ਦਾ ਸਿਰ ਉਹਨਾਂ ਦੀ ਸ਼ਹਾਦਤ ਅੱਗੇ ਝੁਕਦਾ ਹੈ। ਸੋ ਇਹ ਸਨ 11 ਤਸੀਹੇ ਜਿਨ੍ਹਾਂ ਬਾਰੇ ਸਾਡੇ ਬਹੁਤ ਸਾਰੇ ਸਿੱਖ ਵੀਰ ਵੀ ਨਹੀਂ ਜਾਣਦੇ। ਸੋ ਜੇਕਰ ਜਾਣਕਾਰੀ ਚੰਗੀ ਲੱਗੇ ਤਾਂ ਹੋਰ ਸੰਗਤਾਂ ਨਾਲ ਵੀ ਸ਼ੇਅਰ ਜ਼ਰੂਰ ਕਰੋ। ਐਵੇਂ ਦੀਆਂ ਹੋਰ ਇਤਿਹਾਸਕ ਘਟਨਾਵਾਂ ਅਤੇ ਅਣਫਰੋਲੀਆਂ ਪਰਤਾਂ ਸੁਣਨ ਲਈ ਦ ਮੋਰਲ ਆਫ ਸਿੱਖੀਜ਼ਮ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।